ਸੈਲੂਨ ਤੋਂ ਵਾਲ ਕਟਵਾਉਣ ਆਏ ਇੱਕ ਵਿਅਕਤੀ ਤੇ ਕੁਝ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ, ਜਦਕਿ ਸੈਲੂਨ ਦੀ ਵੀ ਭੰਨਤੋੜ ਹਮਲਾਵਰਾਂ ਵੱਲੋਂ ਕੀਤੀ ਗਈ। ਇਸ ਮੌਕੇ ਦੁਕਾਨਦਾਰ ਸੰਦੀਪ ਨੇ ਦੱਸਿਆ ਹੈ ਕਿ ਹਮਲਾਵਰਾਂ ਨੇ ਜੋ ਭੰਨਤੋੜ ਕੀਤੀ ਹੈ, ਉਸ ਨਾਲ ਉਸ ਦਾ 40,000 ਰੁਪਏ ਦੇ ਕਰੀਬ ਨੁਕਸਾਨ ਹੋ ਗਿਆ ਹੈ। ਉਸ ਨੇ ਦੱਸਿਆ ਕਿ ਜੋ ਵਿਅਕਤੀ ਵਾਲ ਕਟਵਾਉਣ ਆਇਆ ਸੀ, ਉਸ ਦਾ ਨਹੀਂ ਪਤਾ ਕਿ ਕੌਣ ਸੀ ਅਤੇ ਜਿਨ੍ਹਾਂ ਨੇ ਹਮਲਾ ਕੀਤਾ, ਉਸ ਨਾਲ ਉਸ ਦੀ ਕੀ ਦੁਸ਼ਮਣੀ ਸੀ। ਇਹ ਸਾਰੀ ਘਟਨਾ ਉੱਥੇ ਲੱਗੇ CCTV ਕੈਮਰੇ ਵਿੱਚ ਕੈਦ ਹੋ ਗਈ। ਦੁਕਾਨਦਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਿਨ੍ਹਾਂ ਹਮਲਾਵਰਾਂ ਨੇ ਉਸ ਦਾ ਨੁਕਸਾਨ ਕੀਤਾ ਹੈ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਸ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਮੇਰਾ ਨਾਮ ਸੰਦੀਪ ਹੈ ਜੀ, ਪਿੰਡ ਰਿਹਾਣਾ ਜੱਟਾਂ ਹੈ ਜੀ।
ਹਾਂ, ਸੰਦੀਪ ਕੁਮਾਰ ਜੀ, ਕੀ ਮਾਮਲਾ ਹੈ ਤੁਹਾਡਾ?
ਕੱਲ ਮੁੰਡਾ ਜੀ ਇੱਥੇ ਬਾਲ ਕਟਾਉਣ ਆਇਆ ਸੀ।
ਜੀ।
ਤਕਰੀਬਨ 6:30 7 ਵਜੇ ਦਾ ਟਾਈਮ ਸੀ।
ਜੀ।
ਹਾਂਜੀ, ਉਹ ਇੱਧਰੋਂ ਬਾਲ ਕਟਾਉਣ ਨੂੰ ਮੈਂ ਹੋਰਾਂ ਦੇ ਕੱਟਦਾ ਸੀ ਜੀ। ਉਹਨਾਂ ਨੇ ਬਾਹਰੋਂ ਦੇਖਿਆ ਤੇ ਸ਼ੀਸ਼ਾ ਭੰਨਿਆ ਤੇ ਉਹਨੂੰ ਅੰਦਰ ਆ ਕੇ ਕੁੱਟਮਾਰ ਕਰਨ ਲੱਗ ਪਏ ਜੀ।
ਤੇ ਕਿੰਨੇ ਬੰਦੇ ਸੀਗੇ ਜੀ?
ਜੀ, ਮੇਰੇ ਹਿਸਾਬ ਨਾਲ 10-12 ਬੰਦੇ ਹੋਣੇ ਆ ਜੀ।
ਤਾਂ ਜੇ ਇਹਨਾਂ ਦਾ ਕੀ ਕੋਈ ਆਪਸ ਵਿੱਚ ਹੀ ਕੋਈ ਰੌਲਾ ਚੱਲਦਾ ਹੈ?
ਇਹਨਾਂ ਦਾ ਨਹੀਂ ਜੀ ਪਤਾ ਕੀ ਆਪਸੀ ਰੌਲਾ ਸੀ ਕਿ ਜੀ ਅਸੀਂ ਤਾਂ ਕੰਮ ਕਰਦੇ ਆ ਜੀ। ਉਹ ਬਾਲ ਕਟਾਉਣ ਆਇਆ ਸੀ, ਬਿਠਾ ਲਿਆ ਜੀ।
ਹਾਂ। ਜੀ।
ਜਦੋਂ ਵੀ ਹੋਇਆ ਤੇ ਪਹਿਲਾਂ ਵੀ ਕਸਟਮਰ ਬੈਠੇ ਸੀ, ਉਹ ਵੀ ਉੱਠ ਕੇ ਗਏ ਨਾ।
ਜੀ।
ਹਾਂਜੀ।
ਇਹ ਕਿੰਨੇ ਵਜੇ ਦੀ ਗੱਲ ਹੈ ਜੀ?
ਇਹ 6:30 6:45 ਵਜੇ ਦੀ ਗੱਲ ਹੈ ਜੀ।
ਠੀਕ ਹੈ, ਤੇ ਤੁਹਾਡਾ ਕੀ ਕੀ ਨੁਕਸਾਨ ਹੋਇਆ ਹੁਣ?
ਜੀ, ਸਾਡਾ ਫਰੰਟ ਸ਼ੀਸ਼ਾ ਹੀ ਭੱਜਾ ਜੀ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਹੋਊਗਾ ਜੀ 35-40 ਹਜ਼ਾਰ ਦਾ ਜੀ।
ਤੇ ਉਹਨਾਂ ਦੇ ਕੋਲੋਂ ਕਿਹੜੇ ਕਿਹੜੇ ਹਥਿਆਰ ਸੀਗੇ?
ਹਥਿਆਰ ਜੀ ਵੀਡੀਓ 'ਚ ਸਾਰੇ ਹੀ ਹੈ ਜੀ।
ਹਥਿਆਰ ਕਿਹੜੇ ਕਿਹੜੇ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਦਾਤ ਸੀਗੇ, ਗੜਾਸੀਆਂ ਸੀਗੀਆਂ ਜੀ, ਗੜਾਸੇ ਸੀਗੇ ਜੀ।
ਜੀ।
ਹਾਂਜੀ, ਇੱਕ ਪੈਪ ਸੀਗਾ। ਹਾਂਜੀ।
ਤੇ ਕਿੰਨਾ ਉਹ ਦੂਜੇ ਮੁੰਡੇ ਦੇ ਜਿਹੜਾ ਬਾਲ ਕਟਾਉਣ ਆਇਆ ਸੀਗਾ, ਉਹ ਕਿਹੜੇ ਪਿੰਡ ਦਾ ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਉਹਦੇ?
ਉਹਦੇ ਸੱਟਾਂ ਮਾਰੀਆਂ ਜੀ, ਇੱਥੇ ਲਾ ਲਿਆ ਜੀ, ਅਸੀਂ ਬਾਹਰ ਨਿਕਲ ਗਏ ਸੀ।
ਜੀ।
ਉਹਦੇ ਕੋਈ ਦਾਤ ਦੂਤ ਮਾਰਦੇ ਰਹੇ ਆ ਜੀ।
ਤੇ ਹੋਰ ਕਿਸੇ ਦੇ ਤਾਂ ਨਹੀਂ ਕੋਈ ਮਾਰਿਆ ਕਿਸੇ ਦੇ?
ਨਹੀਂ ਜੀ, ਹੋਰ ਕਿਸੇ ਦੇ ਮਾਰਿਆ ਨਹੀਂ, ਸਾਡਾ ਪਰ ਨੁਕਸਾਨ ਕਰਤਾ ਜੀ ਫਰੰਟ ਸ਼ੀਸ਼ੇ ਦਾ ਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਜੀ, ਪ੍ਰਸ਼ਾਸਨ ਕੋ ਇਹੀ ਮੰਗ ਕਰਦੇ, ਸਾਨੂੰ ਲੜਾਈ ਝਗੜੇ ਨਾਲ ਕੋਈ ਮੰਗ ਨਹੀਂ, ਜੋ ਸਾਡਾ ਕੀਤਾ ਹੈ ਉਹ ਉਹ ਦੇ ਦੇਣ ਜੀ।
ਨੁਕਸਾਨ ਹੋਇਆ ਤੇ ਸਵੇਰ ਦੇ 10 ਵਜੇ ਆਏ ਆ?
ਹੁਣੇ ਹੀ ਆਏ ਆ ਜੀ ਤੁਹਾਡੇ। ਹਾਂਜੀ ਸਰ ਜੀ।
ਮੌਕਾ ਦੇਖ ਕੇ। ਤਾਂ ਮੌਕਾ ਦੇਖ ਕੇ ਚੱਲ ਕੀ ਉਹਨਾਂ ਨੇ ਕੋਈ ਕੈਮਰਾ ਚੈੱਕ ਕੀਤਾ ਜੀ?
ਨਹੀਂ ਜੀ, ਵੀਡੀਓ ਉਹਨਾਂ ਨੂੰ ਕਹਿੰਦੇ ਹੈਗੀ ਹੈ ਕੈਮਰੇ ਦੀ, ਉਹ ਸੈਂਡ ਕਰਤੀ ਹੈ ਜੀ।